ਲਹਿਰੇ ਦਾ ਸਿਟੀ ਇੰਚਾਰਜ ਮੁਰਦਾਬਾਦ। ਕਿਸਾਨ ਦੀ ਫਸਲ ਦੀ ਚੋਰੀ ਕਰਨ ਵਾਲੇ ਆੜ੍ਹਤੀ ਦੇ ਪਰਚੇ ਦਰਜ ਕਰਾ ਕੇ ਰਹਾਂਗੇ। ਲੋਕਾਂ ਰਹਾ ਜਿੰਦਾਬਾਦ। ਕਿਸਾਨ ਦੀ ਫਸਲ ਚੋਰੀ ਕਰਨ ਵਾਲਾ ਆੜ੍ਹਤੀ ਇੰਚਾਰਜ ਮੁਰਦਾਬਾਦ। ਲਹਿਰਾ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ। ਦੇ ਪਰਚੇ ਦਰਜ ਕਰਾ ਕੇ ਰਹਾਂਗੇ। ਕਿਸਾਨ ਦੀ ਫਸਲ ਚੋਰੀ ਕਰਨ ਵਾਲਾ ਕਿਸਾਨਾਂ ਦੀ ਫਸਲ ਚੋਰੀ ਕਰਨ ਵਾਲਾ ਆੜ੍ਹਤੀ ਦੇ ਪਰਚੇ ਦਰਜ ਕਰਾ ਕੇ ਰਹਾਂਗੇ। ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਕਿਸਾਨ ਦੀ ਫਸਲ ਚੋਰੀ ਕਰਨ ਵਾਲਾ ਆੜ੍ਹਤੀਆ ਮੁਰਦਾਬਾਦ।
ਸਰ, ਇੱਕ ਮਿੰਟ ਚੱਲੀ ਨਹੀਂ ਸਰ, ਚਲੋ।
ਹਾਂਜੀ, ਕੀ ਨਾਮ ਹੈ ਜੀ?
ਮੈਂ ਸੂਬਾ ਸਿੰਘ ਸੰਗਤਪੁਰਾ ਜੀ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਸਿੱਬਾ ਸਿੰਘ, ਅੱਜ ਚੌਂਕੀ ਅੱਗੇ ਧਰਨਾ ਲਾਇਆ ਹੈ, ਕਾਰਨ ਕੀ ਹੈਗਾ, ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ?
ਇਹ ਜਿਹੜਾ ਚੌਂਕੀ ਅੱਗੇ ਧਰਨਾ ਲਾਇਆ ਜੀ, ਪਿਛਲੇ ਸਾਲ ਦਾ ਸਾਲ ਡੂਢ ਸਾਲ ਹੋ ਗਿਆ। ਰਾਮਗੜ੍ਹ ਦਾ ਕਿਸਾਨ ਤੇ ਇੱਥੋਂ ਦਾ ਇੱਕ ਆੜ੍ਹਤੀਏ ਦਾ ਦੀ ਗੱਲਬਾਤ ਆ। ਉਹ ਸੋਲਾਂ ਸਤਾਰਾਂ ਸਾਲਾਂ ਤੋਂ ਤਕਰੀਬਨ ਫਸਲ ਸਿੱਟਦਾ ਆ ਰਿਹਾ ਕਿਸਾਨ ਇਸ ਆੜ੍ਹਤੀਏ ਦੇ। ਇਹਨਾਂ ਦਾ ਆਪਸ 'ਚ ਕੋਈ ਦਿੱਕਤ ਆ ਗਈ, ਅਸੀਂ ਉਰੇ ਚੌਂਕੀ ਆਏ ਤੇ ਸਾਲ ਤੋਂ ਉੱਪਰ ਦੀ ਗੱਲ ਹੋ ਗਈ। ਇਹਨਾਂ ਦਾ ਜਿਹੜਾ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਹੈ ਉਹ ਵੀ ਤੀ ਉਹਨਾਂ ਦੇ ਸਮ ਇਹ ਜਿਹੜਾ ਬਿੰਦਰ ਸਿੰਘ ਹੈ ਰਾਮਗੜ੍ਹ ਵਾਲਾ, ਉਹ ਕਹਿੰਦਾ ਮੈਂ ਪੈਸੇ ਦੇਣੇ ਨੇ ਵੀ, ਪਰ ਮੇਰੀ ਇਹਨੇ ਚੋਰੀ ਕਰੀ ਹੈ, ਚੋਰੀ ਮੈਂ ਭਰੋਸੇ 'ਤੇ ਛੱਡਦਾ ਰਿਹਾ ਫਸਲ, ਸੋਲਾਂ ਸਤਾਰਾਂ ਸਾਲ ਹੋ ਗਏ। ਉਹ ਇੱਕ ਵਾਰੀ ਇਹਨੂੰ ਇੱਕ ਟਰਾਲੀ ਦੀ ਸ਼ੱਕ ਪੈ ਗਈ, ਜਦੋਂ ਟਰਾਲੀ ਇੱਕ ਕੰਡੇ 'ਤੇ ਚਾੜੀ, ਕੰਡੇ 'ਤੇ ਚਾੜ੍ਹ ਕੇ ਉਰੇ ਸਿੱਟੀ ਦੁਕਾਨ 'ਤੇ, ਅਤੇ ਦੁਬਾਰੇ ਉਹੀ ਟਰਾਲੀ ਉਸੇ ਲੋਟ ਭਰ ਕੇ ਕੰਡੇ 'ਤੇ ਤੋਲੀ, ਉਹਦੇ 'ਚ ਸਤਾਰਾਂ ਗੱਟਿਆਂ ਤੋਂ ਲੈ ਕੇ ਪੱਚੀ ਗੱਟਿਆਂ ਦਾ ਆਟਾ ਸੱਟਾ ਘੱਟ ਗਿਆ। ਉਹ ਇਹਨੂੰ ਸ਼ੱਕ ਹੋ ਗਈ ਵੀ ਮੇਰੀ ਚੋਰੀ ਹੋਈ ਹੈ। ਉਦੋਂ ਮਗਰੋਂ ਉਰੇ ਸਿਟੀ 'ਚ ਵੀ ਆਏ, ਸਿਟੀ ਇੰਚਾਰਜ ਦੇ ਸਾਹਮਣੇ ਅਤੇ ਇਹਨਾਂ ਦਾ ਪ੍ਰਧਾਨ ਹੈ ਐਸੋਸੀਏਸ਼ਨ ਦਾ, ਉਹਦੇ ਸਾਹਮਣੇ ਮੰਨਿਆ ਵੀ ਮੈਂ ਚੋਰੀ ਕਰੀ ਹੈ। ਉਸ ਚੋਰੀ ਦੇ ਪਰਚੇ ਦੇ ਸੰਬੰਧ 'ਚ ਆਇਆ, ਇੱਥੋਂ ਖੱਜਲ ਖੁਆਰ ਕਰਿਆ ਜਾ ਰਿਹਾ ਕਿਸਾਨ ਕਿਸਾਨ ਨੂੰ ਵੀ ਅਤੇ ਜਥੇਬੰਦੀ ਨੂੰ ਵੀ। ਇੱਥੋਂ ਸਿਟੀ ਦਾ ਇੰਚਾਰਜ ਪਹਿਲਾਂ ਹੋਰ ਤੀ, ਹੁਣ ਹੋਰ ਹੈ, ਨਾ ਪਹਿਲਾਂ ਵਾਲੇ ਨੇ ਸੁਣੀ ਹੈ ਨਾ ਹੁਣ ਵਾਲਾ ਸੁਣ ਰਿਹਾ। ਇਸ ਕਰਕੇ ਸਿਟੀ ਮੂਹਰੇ ਆਇਆ, ਪਹਿਲਾਂ ਉਹ ਸੇਠ ਦੀ ਦੁਕਾਨ ਮੂਹਰੇ ਵੀ ਬੈਠ ਬੁਲਾਰਾ ਬੋਲੇ ਬੈਠੇ ਹਾਂ, ਅਤੇ ਹੁਣ ਸਿਟੀ ਮੂਹਰੇ ਇਹਨਾਂ ਨੂੰ ਕਹਿਣ ਆਇਆ ਵੀ ਉਹਤੇ ਪਰਚਾ ਜਿਹੜੀ ਧਾਰਾ ਬਣਦੀ ਹੈ ਚੋਰੀ ਦਾ ਪਰਚਾ ਦਰਜ ਕਰੋ। ਜਿਹੜੀ ਇਸ ਬੰਦੇ ਨੂੰ ਸਮਾਜ 'ਚ ਦਿੱਕਤ ਆਈ ਹੈ ਉਸ ਦਾ ਪਰਚਾ ਦਰਜ ਕਰੋ। ਜੇ ਕਿਤੇ ਕੋਈ ਐਸੀ ਵੈਸੀ ਗੱਲ ਹੋ ਗਈ ਕਿਸਾਨ ਨੂੰ, ਉਹਦਾ ਜ਼ਿੰਮੇਵਾਰ ਇੱਥੋਂ ਸਿਟੀ ਇੰਚਾਰਜ ਤੇ ਉਹ ਆੜ੍ਹਤੀਆ ਹੋਣਗੇ। ਇਦੂ ਗਾਹਾਂ ਇਹ ਆਪਦੀ ਸਿਟੀ ਇੰਚਾਰਜ ਵੀ ਵਿਚਾਰੇ ਤੇ ਉਹ ਆੜ੍ਹਤੀਆ ਵੀ ਵਿਚਾਰੇ, ਪਰ ਇਹਤੇ ਪਰਚਾ ਦਰਜ ਕਰਾ ਕੇ ਰਹਾਂਗੇ। ਕਿੰਨਾ ਚਿਰ ਨਹੀਂ ਸਿਟੀ ਇੰਚਾਰਜ ਕਰਦਾ, ਇਹ ਭੁਲੇਖੇ 'ਚ ਜਿਉਂ ਜਿਉਂ ਕੰਬਲੀ ਭਾਰੂਗੀ, ਜੇ ਭਿੱਜੂਗੀ, ਜਿਉਂ ਜਿਉਂ ਭਾਰੀ ਹੋਊਗੀ, ਇਹ ਕਰਨਾ ਇਹਦੇ ਹੱਥ ਆ। ਅਸੀਂ ਤਾਂ ਜਦੋਂ ਵੀ ਇੱਧਰੋਂ ਦਿੱਕਤ ਆਇਆ ਕਰੂ, ਅਸੀਂ ਇਹਦੇ ਬਾਰੇ 'ਚ ਸਿਟੀ ਦੇ ਬਾਰੇ 'ਚ ਆਇਆ ਕਰਾਂਗੇ, ਪਰਚਾ ਦਰਜ ਕਰਾ ਕੇ ਰਹਾਂਗੇ।
ਹੁਣ ਕਿੰਨਾ ਟਾਈਮ ਜਿਹੜਾ ਧਰਨਾ ਲੱਗੇਗਾ?
ਸਾਡੇ ਇਹ ਤਾਂ ਤਿੰਨ ਵਜੇ ਤੱਕ ਹੈ ਸੰਕੇਤਕ ਧਰਨਾ ਜੀ। ਅੱਜ ਤਾਂ ਦੁਬਾਰੇ ਪਾਵਾਂਗੇ, ਜੇ ਤਾਂ ਧਰਨਾ ਇਹਨੇ ਪਰਚਾ ਕਰਤਾ ਠੀਕ ਹੈ, ਨਹੀਂ ਦੁਬਾਰੇ ਫੇਰ ਆਵਾਂਗੇ।
ਹਾਂਜੀ, ਕੀ ਨਾਮ ਹੈ ਜੀ ਪ੍ਰਧਾਨ ਜੀ?
ਮੈਂ ਬਹਾਦਰ ਸਿੰਘ ਪਟਾਲ ਖੁਰਦ, ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ। ਆਪ ਦੇ ਚੈਨਲ ਦੇ ਜ਼ਰੀਏ ਮੈਂ ਸਮੂਹ ਕਿਰਤੀ ਤੇ ਮਿਹਨਤੀ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਨੇ ਸਿਟੀ ਥਾਣਾ ਅੱਗੇ ਸੰਕੇਤਕ ਰੋਸ ਧਰਨਾ ਲਾਇਆ ਹੈ ਅਤੇ ਇਹ ਤੋਂ ਪਹਿਲਾਂ ਆੜ੍ਹਤੀਏ ਦੇ ਵੀ ਸਾਡਾ ਇੱਕ ਬੁਲਾਰਾ ਉੱਥੇ ਬੋਲ ਕੇ ਆਇਆ ਹੈ। ਦੱਸਣਾ ਬਣਦਾ ਉਰੇ ਰਾਮਗੜ੍ਹ ਦੇ ਵਿੱਚ ਇੱਕ ਬਿੰਦਰ ਸਿੰਘ ਨਾਂ ਦਾ ਕਿਸਾਨ ਹੈ, ਜਿਹੜਾ ਸੋਲਾਂ ਸਾਲ ਤੋਂ ਵਿਨੋਦ ਕੁਮਾਰ ਆੜ੍ਹਤੀਆ ਬੀਰਬਲ ਦਾਸ ਦੇ ਫਸਲ ਡੇਗ ਰਿਹਾ ਸੀ, ਪਰ ਉਹ ਲਗਾਤਾਰ ਕਿਸਾਨ ਦੀ ਜਿਹੜੀ ਫਸਲ ਹੈ ਚੋਰੀ ਕਰ ਰਿਹਾ ਸੀ। ਉਹ ਚੋਰੀ ਫੜੀ ਵੀ ਗਈ। ਲਗਭਗ ਸੋਲਾਂ ਮਣ ਤੋਂ ਲੈ ਕੇ ਪੱਚੀ ਮਣ ਜਿਹੜੇ ਦਾਣੇ ਤੇ ਉਹ ਲੁਕੋ ਰਿਹਾ ਸੀ। ਇੱਥੋਂ ਤੱਕ ਵੀ ਇੱਕ ਵਾਰ ਤਾਂ ਉਹ ਨਰਮੇ ਦੀ ਵੀ ਸਤਾਈ ਅਠਾਈ ਮਣ ਦੀ ਪਰਚੀ ਉਹ ਘੱਟ ਕਰ ਗਿਆ ਸੀ, ਜਾਣੀ ਉਦੋਂ ਸਾਬਤ ਹੋਇਆ। ਅਤੇ ਇੱਕ ਵਾਰ ਉਹ ਉਹਦੇ ਮੁਨੀਮ ਨੇ ਵੀ ਕਿਹਾ, ਜਿਹੜਾ ਤੋਲਾ ਦੀ ਤੋਲਦਾ ਸੀਗਾ, ਵੀ ਮੈਨੂੰ ਵਿਨੋਦ ਕੁਮਾਰ ਬੀਰਬਲ ਨੇ ਕਿਹਾ ਵੀ ਤੁਸੀਂ ਆਹ ਪੰਦਰਾਂ ਗੱਟੇ ਚੋਰੀ ਕਰ ਲਓ, ਕੋਈ ਫਰਕ ਨਹੀਂ ਪੈਂਦਾ ਹੈਗਾ। ਇਸ ਕਰਕੇ ਕਿਸਾਨ ਨਾਲ ਵੱਡੀ ਠੱਗੀ ਹੋਈ ਹੈ। ਅੱਗੇ ਇਹ ਹੈ ਜਿਹੜੇ ਕਹਿੰਦੇ ਪੈਸਾ ਮੁੱਕਰਦੇ ਆ, ਐਤਕੀ ਸਾਲ ਕਿਸਾਨ ਨੇ ਲਗਭਗ ਸਾਢੇ ਚੌਦਾਂ ਲੱਖ ਦੀ ਫਸਲ ਵੇਚੀ ਹੈ, ਪਰ ਆੜ੍ਹਤੀ ਦਾ ਧੱਕਾ ਇਹ ਹੈ ਵੀ ਜਿਹੜੇ ਜੇ ਫਾਰਮ ਹੈ ਉਹ ਲਗਭਗ ਬਾਰਾਂ ਕੁ ਲੱਖ ਦੇ ਭਰੇ ਹੈ, ਢਾਈ ਲੱਖ ਦੇ ਜੇ ਫਾਰਮ ਕਿਉਂ ਲੁਕੋਏ ਹੈ? ਅਤੇ ਜਿਹੜੀ ਫਸਲ ਸਾਢੇ ਚੌਦਾਂ ਲੱਖ ਦੀ ਲਗਭਗ ਵੇਚੀ ਦੀ, ਉਹਦੇ ਵਿੱਚੋਂ ਬਾਰਾਂ ਸਾਢੇ ਬਾਰਾਂ ਲੱਖ ਰੁਪਈਆ ਇਸ ਕਿਸਾਨ ਨੇ ਆੜ੍ਹਤੀਏ ਦੇ ਖਾਤੇ 'ਚ ਪਵਾਤਾ। ਇਸ ਮਸਲੇ 'ਤੇ ਅਸੀਂ ਚੌਂਕੀ ਇੰਚਾਰਜ ਨੂੰ ਸਾਡੇ ਆਗੂ ਸਾਹਿਬਾਨ ਪਹਿਲਾਂ ਮਿਲੇ ਹੈ, ਪਰ ਇਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ। ਸਾਡਾ ਤਰਕ ਹੈ ਵੀ ਜੋ ਆੜ੍ਹਤੀ ਸਜ਼ਾਵਾਂ ਬਣਦੀਆਂ, ਕਿਉਂਕਿ ਸਾਡਾ ਕਿਸਾਨ ਹੈ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿੰਦਾ, ਉਹਦੀ ਇੱਜ਼ਤ ਨੂੰ ਵੀ ਢਾਹ ਲੱਗੀ ਹੈ, ਸਮਾਜ 'ਚ ਉਹਦਾ ਅਕਸ ਹੈ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ, ਸਿਵਲ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਬਣਦੀਆਂ ਧਾਰਾਵਾਂ ਦੇ ਤਹਿਤ ਉਸ ਚੋਰ ਆੜ੍ਹਤੀਏ 'ਤੇ ਪਰਚਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾਵੇ।
ਇੱਥੋਂ ਦੇ ਆੜ੍ਹਤੀ ਪ੍ਰਧਾਨ ਨੂੰ ਮਿਲੇ ਨਹੀਂ ਕਿਸੇ ਨੂੰ ਤੁਸੀਂ?
ਅਸੀਂ ਜੀ ਇਹ ਤੋਂ ਪਹਿਲਾਂ ਸਾਡੇ ਆਗੂ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਪਿੰਡ ਰਾਮਗੜ੍ਹ ਦੇ ਕਿਸਾਨ, ਅਸੀਂ ਆੜ੍ਹਤੀਆਂ ਦਾ ਜਿਹੜਾ ਮੁਖੀ ਹੈ ਉਹਨੂੰ ਵੀ ਮਿਲੇ ਹਾਂ। ਉਸ ਆੜ੍ਹਤੀਆਂ ਦਾ ਜਿਹੜਾ ਨੁਮਾਇੰਦਾ ਹੈ, ਉਹਦੇ ਹੁੰਦੇ ਇਹ ਵੀਰਬਲ ਦਾਸ ਵਿਨੋਦ ਕੁਮਾਰ ਜਿਹੜੀ ਫਰਮ ਹੈ, ਉਹ ਮੰਨੇ ਹੈ ਵੀ ਭਾਈ ਅਸੀਂ ਨੇ ਚੋਰੀ ਕੀਤੀ ਹੈ। ਉਹਨਾਂ ਨੇ ਮਤਲਬ ਕੋਈ ਰਾਹ ਨਹੀਂ ਦਿੱਤਾ ਹੈਗਾ ਅਤੇ ਉਹਨਾਂ ਦੇ ਵੀ ਧਿਆਨ 'ਚ ਹੈ ਵੀ ਜਿਹੜਾ ਆੜ੍ਹਤੀਆ 'ਚ ਆੜ੍ਹਤੀਆ ਖੁਦ ਵੀ ਉਰੇ ਮੰਨਿਆ ਚੌਂਕੀ ਸਿਟੀ ਦੇ ਵਿੱਚ ਵੀ ਭਾਈ ਮੈਥੋਂ ਚੋਰੀ ਹੋ ਗਈ। ਪਰ ਸਾਡਾ ਤਰਕ ਹੈ ਵੀ ਸੋਲਾਂ ਸਤਾਰਾਂ ਸਾਲ ਤੋਂ ਚੋਰੀ ਕਰ ਰਿਹਾ। ਦੇਖੋ, ਅਸੀਂ ਕਿਸੇ ਦਾ ਕੋਈ ਪੈਸਾ ਨਹੀਂ ਮੁੱਕਰਦੇ, ਪੈਸੇ ਦੇਣ ਨੂੰ ਤਿਆਰ ਹਾਂ। ਸਾਡੇ ਨਾਲ ਟੇਬਲ 'ਤੇ ਬੈਠੋ, ਹਿਸਾਬ ਕਿਤਾਬ ਕਰੋ, ਜਿਹੜੇ ਉਹਨਾਂ ਦੇ ਬਣੇ ਉਹਨਾਂ ਦਾ, ਸਾਡੇ ਵਧੇ ਅਸੀਂ ਲੈ ਲਾਂਗੇ।
ਜੀ ਸਰ।
ਹਾਂਜੀ, ਇਹ ਦਰਖਾਸਤ ਇੱਕ ਦਿੱਤੀ ਸੀਗੀ ਆਪਣੇ ਬਿੰਦਰ ਸਿੰਘ ਹੈ, ਰਾਮਗੜ੍ਹ ਸੰਧਵਾਂ ਪਿੰਡ ਤੋਂ ਕਿਸਾਨ ਹੈ। ਉਹਨੇ ਆਪਣੇ ਆੜ੍ਹਤੀ ਦੇ ਖਿਲਾਫ, ਵਿਨੋਦ ਕੁਮਾਰ ਦੇ ਖਿਲਾਫ ਦਰਖਾਸਤ ਦਿੱਤੀ ਹੈ, ਬੀਰਬਲ ਦਾਸ ਵਗੈਰਾ ਦੇ, ਕਿ ਉਹਦੀ ਪਿਛਲੇ ਕਰੀਬ ਸਾਲ ਡੇਢ ਸਾਲ ਪੁਰਾਣਾ ਮਸਲਾ ਹੈ ਵੀ ਉਹਦੀ ਕੋਈ ਜਿਹੜੀ ਫਸਲ ਹੈ ਉਹ ਉਹਨਾਂ ਨੇ ਵਿੱਚੋਂ ਕੁਛ ਗਾਇਬ ਕਰ ਦਿੱਤੀ ਸੀਗੀ। ਅਤੇ ਉਹਦੇ ਸੰਬੰਧ 'ਚ ਇਹਨਾਂ ਨੇ ਪਹਿਲਾਂ ਅੱਜ ਅਨਾਜ ਮੰਡੀ ਦੇ ਵਿੱਚ ਇਕੱਠੇ ਹੋ ਕੇ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਨੇ ਆੜ੍ਹਤੀ ਦੀ ਦੁਕਾਨ ਕੋਲ ਜਾ ਕੇ ਉੱਥੇ ਬੈਠ ਗਏ ਸੀਗੇ, ਧਰਨਾ ਲਾਇਆ ਸੀ, ਪਰੰਤੂ ਦੁਕਾਨਾਂ ਉਹ ਬੰਦ ਪਈਆਂ ਸੀ ਉਹਨਾਂ ਦੀਆਂ। ਉਸ ਤੋਂ ਬਾਅਦ 'ਚ ਇਹ ਆ ਕੇ ਚੌਂਕੀ ਕੋਲ ਆ ਕੇ ਬੈਠ ਗਏ ਨੇ ਬਾਹਰ, ਅਤੇ ਅਸੀਂ ਇਹਨਾਂ ਨਾਲ ਹੁਣ ਗੱਲ ਕਰ ਰਹੇ ਹੈਗੇ। ਅਤੇ ਆੜ੍ਹਤੀ ਜਿਹੜਾ ਹੈਗਾ ਉਹਨੇ ਪਹਿਲਾਂ ਫੋਨ ਨਹੀਂ ਸੀ ਚੱਕਿਆ, ਹੁਣ ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਗੱਲ ਕੀਤੀ ਹੈ, ਉਹ ਅਸੀਂ ਬੁਲਾ ਕੇ ਜਲਦੀ ਇਹਨਾਂ ਦਾ ਜਿਹੜਾ ਮਸਲਾ ਹੱਲ ਕਰ ਦਿਆਂਗੇ, ਕੋਈ ਐਡਾ ਵੱਡਾ ਇਸ਼ੂ ਨਹੀਂ ਹੈ। ਅਤੇ ਇਹ ਮਿਸਅੰਡਰਸਟੈਂਡਿੰਗ ਹੈ, ਪਹਿਲਾਂ ਇਹਨਾਂ ਦੇ ਬੈਠ ਕੇ ਇੱਕ ਦੋ ਵਾਰੀ ਬੈਠੇ ਵੀ ਨੇ ਜੋ ਮੈਨੂੰ ਪਤਾ ਲੱਗਿਆ ਅੱਜ, ਅਤੇ ਪਰ ਉਹ ਨਹੀਂ ਹੱਲ ਹੋਇਆ। ਅਤੇ ਹੁਣ ਮੈਂ ਅਸੀਂ ਇਹ ਮੈਂ ਵਿੱਚ ਇਹਦੇ 'ਚ ਆ ਗਿਆ, ਹੁਣ ਅਸੀਂ ਜਲਦੀ ਬੁਲਾ ਕੇ ਦੋਨਾਂ ਧਿਰਾਂ ਨੂੰ, ਇਹਨਾਂ ਦੇ ਚਾਰ ਚਾਰ ਬੰਦੇ ਬੁਲਾ ਕੇ ਇਹ ਗੱਲ ਇਹਨਾਂ ਦੇ ਸਿਰੇ ਚਾੜ੍ਹ ਦਿਆਂਗੇ ਅਤੇ ਫੈਸਲਾ ਕਰਵਾ ਦੇਵਾਂਗੇ।